ਹਾਂਜੀ ਬਲਕਾਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਜਾਮਨੀ ਸਾਹਿਬ ਬਜੀਦਪੁਰ ਵਿਖੇ ਅੱਜ ਜਿਹੜੀ ਮੀਟਿੰਗ ਆ ਜ਼ਿਲ੍ਹਾ ਫਿਰੋਜ਼ਪੁਰ ਦੀ ਲਾ ਕੇ ਇੱਥੇ ਫੰਡਾਂ ਦਾ ਹਿਸਾਬ ਕਿਤਾਬ, ਅੰਦੋਲਨ ਦੀਆਂ ਘਾਟਾਂ ਕਮਜ਼ੋਰੀਆਂ, ਜਥੇਬੰਦਕ ਢਾਂਚਾ ਕਿਵੇਂ ਮਜ਼ਬੂਤ ਹੋਵੇ ਤੇ ਇੱਕ ਜੂਨ ਤੋਂ ਦੋ ਜੂਨ ਦੋ ਦਿਨ ਲਗਾਤਾਰ ਪੰਦਰਾਂ ਦਿਨਾਂ ਦੀ ਮੀਟਿੰਗ ਦੀ ਗੱਲਬਾਤ ਰੱਖੀ ਆ। ਸਰਕਾਰ ਦਾ ਰੌ ਰਵੱਈਆ ਇਹਨਾਂ ਨਾਲ ਸਾਰਾ ਸੰਗਤ ਨਾਲ ਸਾਂਝਾ ਕਰ ਲਿਆ ਵਾ। ਜਿਵੇਂ ਸਰਕਾਰ ਕਾਰਪੋਰੇਟਰ ਨੂੰ ਸਥਾਪਿਤ ਕਰਨ ਵਾਸਤੇ ਕੇਂਦਰ ਜਾਂ ਸਟੇਟ ਸਰਕਾਰ ਉਹ ਚੜ੍ਹੀ ਆਉਂਦੀ ਆ, ਜਿਵੇਂ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਦਾ ਲੁਧਿਆਣੇ ਦੇ ਵਿੱਚ ਅਰਬਨ ਅਸਟੇਟ ਬਣਾਉਣ ਦਾ ਇਹਨਾਂ ਨੇ ਪਾਸ ਕਰ ਲਿਆ ਵਾ, ਪਿੰਡਾਂ ਦਾ ਉਜਾੜਾ ਤੈਅ ਕਰ ਲਿਆ ਵਾ। ਇਸੇ ਤਰ੍ਹਾਂ ਅਗਲਿਆਂ ਜ਼ਿਲ੍ਹਿਆਂ ਦੇ ਵਿੱਚ ਵਧਦੇ ਜਾ ਰਹੇ ਆ। ਜਿਵੇਂ ਭਾਰਤਮਾਲਾ ਪ੍ਰੋਜੈਕਟ ਤਹਿਤ ਬਗੈਰ ਰੁਪਈਏ ਦਿੱਤਿਆਂ ਜ਼ਮੀਨਾਂ ਖੋਹ ਰਿਹਾ, ਜਿਵੇਂ ਰੇਤ ਦੀਆਂ ਨਜਾਇਜ਼ ਖੱਡਾਂ ਚਲਾ ਕੇ ਅੱਜ ਜਿਹੜੇ ਆਮ ਘਰਾਂ ਦੇ ਬੱਚੇ ਹੀ ਆਪਣੇ ਆਪ ਨੂੰ ਕਹਿੰਦੇ ਮੰਤਰੀ, ਐਮਐਲਏ, ਉਹ ਆਪਣੇ ਘਰ ਭਰ ਰਹੇ ਆ। ਇਹ ਸਾਰੇ ਕੁਝ ਦੀ ਚਿੰਤਾ ਜ਼ਾਹਰ ਕੀਤੀ ਆ ਇਹਨਾਂ ਸਾਰਿਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰਾ ਕੁਝ ਹਿਸਾਬ ਕਿਤਾਬ ਕਰਨਗੇ। ਬੇਸ਼ੱਕ ਮੋਦੀ ਜੀ, ਭਗਵੰਤ ਮਾਨ ਜੀ ਆਪਣੀ ਪਿੱਠ ਥਾਪੜੀ ਫਿਰਨ, ਪਰ ਅਸੀਂ ਅੰਦੋਲਨ ਜਿਹੜੇ ਆ ਉਹ ਖਦੇੜ ਕੇ ਖਤਮ ਕਰਦੇ ਆ। ਅਸੀਂ ਕਹਿੰਦੇ ਆ ਖਦੇੜੀ ਉਹ ਚੀਜ਼ ਹੁੰਦੀ ਆ, ਖਤਮ ਉਹ ਚੀਜ਼ ਹੋ ਜਾਂਦੀ ਆ ਜਿਹੜੀ ਹਾਰ ਮੰਨ ਕੇ ਲੋਕ ਘਰੇ ਬਹਿ ਜਾਣ। ਤੁਸੀਂ ਉੱਨੀ ਮਾਰਚ ਨੂੰ ਹਮਲਾ ਕੀਤਾ, ਵੀਹ ਨੂੰ ਲੋਕਾਂ ਨੇ ਤੁਹਾਨੂੰ ਦੱਸਤਾ ਵੀ ਅਸੀਂ ਲੜਾਈ ਦੇ ਮੈਦਾਨ ਦੇ ਵਿੱਚ ਆ। ਤੁਸੀਂ ਧੋਖਾ ਕੀਤਾ ਵਾ। ਧੋਖੇ ਦੇ ਨਾਲ ਤੁਸੀਂ ਆਰਐਸਐਸ ਦਾ ਏਜੰਡਾ ਲਾਗੂ ਕਰਦੇ ਆ ਨਾਗਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਭਗਵੰਤ ਮਾਨ ਜੀ ਆਪਣਾ ਆਪ ਸਤਿਆਨਾਸ਼ ਕੀਤਾ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਪਿੰਡਾਂ ਦੇ ਵਿੱਚ ਵੱਡੇ ਸਵਾਲ ਹੋਣੇ ਆ। ਸਤਾਈ ਦੇ ਵਿੱਚ ਕਿਹੜੇ ਮੂੰਹ ਨਾਲ ਵੋਟਾਂ ਲੈ ਕੇ ਆਉਣਾ, ਇਹ ਲੋਕ ਹਿਸਾਬ ਕਰਨਗੇ। ਤੁਸੀਂ ਨਕਾਰੇ ਹੋਏ ਦਿੱਲੀ ਦੇ ਹਾਕਮਾਂ ਨੂੰ ਇੱਥੇ ਨਜ਼ਾਰੇ ਲਵਾ- ਦਵਾ ਰਹੇ ਜੇ, ਉਹਨਾਂ ਨੂੰ ਜਹਾਜ਼ਾਂ 'ਚ ਘੁਮਾ ਰਹੇ ਜੇ। ਸਾਡੇ ਲੋਕਾਂ ਦਾ ਜਿਹੜਾ ਵਾ ਉਹ ਡੀਜ਼ਲ ਪੈਟਰੋਲ ਉਹਦੇ ਵਿੱਚ ਫੁੱਕ ਰਿਹਾ ਵਾ। ਇਹ ਤੁਹਾਡੇ ਤੋਂ ਕੱਲੀ ਕੱਲੀ ਚੀਜ਼ ਦਾ ਹਿਸਾਬ ਲੈਣਗੇ। ਸੋ ਅਪੀਲ ਵਾ ਸੂਬਾ ਪ੍ਰਧਾਨ ਹੋਣ ਦੇ ਨਾਤੇ ਸਾਰੀਆਂ ਹੀ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੂੰ ਵੀ ਆਓ ਇੱਕ ਹੋਈਏ, ਏਕੇ ਦੇ ਬਲਬੂਤੇ ਤੇ ਹਰ ਹਾਲ ਦੇ ਵਿੱਚ ਕਿਰਤੀ ਕਾਮੇ ਜਿੱਤਣਗੇ, ਕਾਰਪੋਰੇਟ ਦੇ ਦਲਾਲ ਇੱਥੋਂ ਭੱਜਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।